ਹਾਂਜੀ ਰਤਨ ਜੀ, ਕੀ ਹਾਲ ਚਾਲ?
ਹਾਂਜੀ ਹਾਂਜੀ, ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਕਿਵੇਂ ਰਿਹਾ ਕੱਲ੍ਹ? ਮੈਂ ਦੇਖ ਰਿਹਾ ਸੀ ਤੁਹਾਡੀ ਸਾਰੀ ਪ੍ਰੋਗਰਾਮ ਦੇਖੇ ਤੁਹਾਡੇ, ਸਾਨੂੰ ਤਾਂ ਰੋਕ ਲਿਆ ਸੀ ਇੱਥੇ ਹੀ, ਤੁਹਾਨੂੰ ਵੀ ਫੜੀ ਰੱਖਿਆ।
ਹਾਂਜੀ ਹਾਂਜੀ
ਆਪਣੀ ਗੱਲ ਰਾਤ ਵੀ ਹੋਈ ਸੀ, ਮੈਂ ਸੋਚਦਾ ਸੀਗਾ ਕਿ ਸਾਰੀ ਗੱਲ ਨੂੰ ਮੈਂ ਆਪਣੇ ਚੈਨਲ ਦੇ ਜ਼ਰੀਏ ਰੱਖਣਾ ਚਾਹੁੰਦਾ ਸੀਗਾ ਤੇ ਮੈਂ ਸਾਰੀ ਜਾਣਕਾਰੀ ਲੈਣਾ ਚਾਹੁੰਦਾ ਡਿਟੇਲ ਦੇ ਵਿੱਚ।
ਹਾਂਜੀ ਹਾਂਜੀ
ਪੰਜ ਦਸ ਮਿੰਟ ਹੀ ਤੁਹਾਡੇ ਤੋਂ ਟਾਈਮ ਲੈਣਾ ਜੀ, ਰੱਖੋਗੇ ਸਮਾਂ?
ਹਾਂਜੀ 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 ਹਾਂਜੀ
ਕੀ ਹੋਇਆ ਜੀ ਕੱਲ੍ਹ? ਤੁਹਾਨੂੰ ਫੜ ਲਿਆ, ਮੋਬਾਇਲ ਵੀ ਤੋੜਤਾ ਜਾਂ ਹੋਰ ਬਹੁਤ ਕੁਝ ਹੋਇਆ?
ਹਾਂਜੀ ਹਾਂਜੀ ਉਹਦੀਆਂ ਦੋ ਕਹਾਣੀਆਂ ਹੈਗੀਆਂ ਵੱਖੋ ਵੱਖ। ਪਹਿਲੀ ਕਹਾਣੀ ਤਾਂ ਇਹ ਆ ਵੀ ਅਸੀਂ ਘਰੋਂ ਚੱਲਦੇ ਹਾਂ ਅਤੇ ਸਾਨੂੰ ਇੱਥੇ ਪਹਿਲਾਂ ਰੋਕਿਆ ਜਾਂਦਾ ਗਾ, ਸਾਡਾ ਜਿਹੜਾ ਬਰਨਾਲਾ ਅਤੇ ਬਠਿੰਡੇ ਦੀ ਹੱਦ ਆ, ਇੱਥੇ ਜਿਹੜਾ ਭਾਰੀ ਫੋਰਸ ਲੱਗੀ ਹੋਈ ਸੀ।
ਹੂੰ
ਇੱਥੇ ਤਾਂ ਬਸ ਉਹਨਾਂ ਨੇ ਥੋੜ੍ਹਾ ਜਿਹਾ ਹੀ ਗੱਡੀ ਅਸੀਂ ਸਲੋਅ ਕਰੀ ਅਤੇ ਜਦੋਂ ਉਹਨਾਂ ਨੇ ਦੇਖਿਆ, ਉਹ ਕਹਿੰਦੇ ਵੀ ਪੱਤਰਕਾਰ ਆ, ਜਾਣ ਦਿਓ। ਇੱਥੋਂ ਸਾਨੂੰ ਅੱਗੇ ਜਦੋਂ ਅਸੀਂ ਚਲੇ ਜਾਂਦੇ ਹਾਂ ਅਤੇ ਫਿਰ ਅੱਗੇ ਜਾ ਕੇ ਜਦੋਂ ਅਸੀਂ ਬਰਨਾਲਾ ਕ੍ਰੋਸ ਕਰਕੇ, ਹੰਡਾਇਆ ਕ੍ਰੋਸ ਕਰਕੇ, ਅਸੀਂ ਜਦੋਂ ਧਨੌਲਾ ਵੀ ਕ੍ਰੋਸ ਕਰਦੇ ਹਾਂ ਅਤੇ ਉਸ ਤੋਂ ਬਾਅਦ ਬੜਬੜ ਟੂਲ ਪਲਾਜ਼ਾ ਆਉਂਦਾ ਗਾ।
ਜੀ।
ਬੜਬੜ ਟੂਲ ਪਲਾਜ਼ੇ ਦੇ ਉੱਤੇ ਜਿਹੜੀ ਇੱਥੇ ਫੋਰਸ ਲੱਗੀ ਸੀ, ਇੱਦੋਂ ਡਬਲ ਫੋਰਸ ਉੱਥੇ ਲਾਈ ਵੀ ਸੀਗੀ ਅਤੇ ਉੱਥੇ ਸਾਨੂੰ ਰੋਕਿਆ ਜਾਂਦਾ।
ਹੂੰ
ਉੱਥੇ ਸਾਡੀ ਗੱਡੀ ਸਾਈਡ 'ਤੇ ਲਵਾਈ ਲਈ ਲਵਾ ਕੇ ਅਤੇ ਅਸੀਂ ਉਹਨਾਂ ਨੂੰ ਪੁੱਛਿਆ ਵੀ ਹਾਂਜੀ ਦੱਸੋ ਜੀ ਕੀ ਆ। ਉਹ ਕਹਿੰਦੇ ਵੀ ਤੁਸੀਂ ਬਾਹਰ ਆਓ, ਤੁਹਾਡੇ ਨਾਲ ਗੱਲਬਾਤ ਕਰਨੀ ਆ।
ਹੂੰ
ਅਤੇ ਜਦੋਂ ਅਸੀਂ ਬਾਹਰ ਆਏ ਤਾਂ ਮੈਂ ਕਿਹਾ ਵੀ ਦੱਸੋ ਡਿਊਟੀ ਇੰਚਾਰਜ ਕੌਣ ਆ। ਉੱਥੇ ਖੜ੍ਹੇ ਸੀਗੇ, ਐਸ ਪੀ ਸਾਹਿਬ ਸੀਗੇ, ਡੀ ਐਸ ਪੀ ਸੀਗੇ, ਹੋਰ ਉੱਚ ਅਧਿਕਾਰੀ ਸੀਗੇ। ਅਸੀਂ ਉਹਨਾਂ ਨੂੰ ਪੁੱਛਿਆ, ਉਹ ਕਹਿੰਦੇ ਵੀ ਤੁਸੀਂ ਕੰਮ ਕੀ ਕਰਦੇ ਹੋ? ਮੈਂ ਕਿਹਾ ਜੀ ਮੈਂ ਜਰਨਲਿਸਟ ਹਾਂ, ਅਸੀਂ ਅੱਗੇ ਕਵਰ ਕਰਨ ਚੱਲੇ ਹਾਂ।
ਹੂੰ
ਕਹਿੰਦੇ ਜੀ ਤੁਸੀਂ ਨਹੀਂ ਅੱਗੇ ਜਾ ਸਕਦੇ, ਹੈ ਨਾ।
ਹੂੰ
ਅਤੇ ਮੈਂ ਕਿਹਾ ਜੀ ਅਸੀਂ ਕਿਉਂ ਨਹੀਂ ਜਾ ਸਕਦੇ, ਸਾਡਾ ਰਾਈਟ ਆ, ਅਸੀਂ ਆਪਦਾ ਕੰਮ ਕਰਨਾ ਗਾ। ਅਤੇ ਕਹਿੰਦੇ ਵੀ ਤੁਸੀਂ ਨਹੀਂ ਅੱਗੇ ਜਾ ਸਕਦੇ, ਤੁਸੀਂ ਗੱਡੀ 'ਚ ਬੈਠੋ। ਗੱਡੀ ਸਾਡੀ ਉਹਨਾਂ ਨੇ ਪਾਸੇ ਲਾਤੀ ਅਤੇ ਅਸੀਂ ਗੱਡੀ 'ਚ ਬੈਠ ਗਏ। ਅਤੇ ਉਹਨੇ ਨੂੰ ਕੀ ਕਰਿਆ ਉਹਨਾਂ ਨੇ, ਜਿਹੜਾ ਮੇਰਾ ਮੇਰੇ ਨਾਲ ਮੁੰਡਾ ਡਰਾਈਵਰ ਸੀ, ਉਹਨੂੰ ਕਹਿੰਦੇ ਵੀ ਤੂੰ ਪਿੱਛੇ ਬੈਠ ਕਾਕਾ। ਸਾਡੇ ਨਾਲ ਇੱਕ ਪੁਲਿਸ ਮੁਲਾਜ਼ਮ ਡਰਾਈਵਰ ਸੀਟ 'ਤੇ ਬੈਠਾ, ਮੈਂ ਮੂਹਰੇ ਬੈਠਾ ਸੀ। ਪਿੱਛੇ ਤਿੰਨ ਮੁੰਡੇ ਸੀਗੇ, ਦੋ ਕੈਮਰਾਮੈਨ ਸੀਗੇ, ਇੱਕ ਆਪਣਾ ਮੁੰਡਾ ਜਿਹੜਾ ਗੱਡੀ ਚਲਾਉਂਦਾ ਗਾ, ਉਹਦੇ ਨਾਲ ਵੀ ਇੱਕ ਪੁਲਿਸ ਮੁਲਾਜ਼ਮ ਬੈਠਾ ਅਤੇ ਸਾਨੂੰ ਧੱਕੇ ਨਾਲ ਸਾਡੇ ਹੱਥਾਂ 'ਚੋਂ ਫੋਨ ਖੋਹ ਲਏ।
ਹੂੰ ਹੂੰ
ਉਸ ਤੋਂ ਬਾਅਦ ਉਹਨਾਂ ਨੇ ਅੱਗੇ ਗੱਡੀਆਂ ਲਾਈਆਂ, ਪਿੱਛੇ ਗੱਡੀਆਂ ਲਾਈਆਂ ਅਤੇ ਸਾਨੂੰ ਮੰਨ ਕੇ ਚੱਲੋ ਵੀ ਉਹ ਲੈ ਗਏ ਧਨੌਲੇ ਥਾਣੇ ਦੇ ਵਿੱਚ।
ਅੱਛਾ। ਹੂੰ
ਧਨੌਲੇ ਥਾਣੇ ਦੇ ਵਿੱਚ ਲਿਆ ਕੇ ਰਸਤੇ ਦੇ ਵਿੱਚ ਸਾਡੇ ਨਾਲ ਗੱਲ ਕਰਦੇ ਗਏ ਵੀ ਤੁਹਾਨੂੰ ਸ਼ਾਮ ਤੱਕ ਸ਼ਾਇਦ ਛੱਡ ਦੇਣਗੇ, ਤੁਹਾਨੂੰ ਵੈਸੇ ਡਿਟੇਨ ਕੀਤਾ ਹੋਇਆ ਹੈਗਾ। ਹੋਰ ਕੋਈ ਉਹਨਾਂ ਨੇ ਗੱਲ ਨਹੀਂ ਕੀਤੀ।
ਹੂੰ
ਵੀ ਮੈਂ ਉਹਨਾਂ ਨੂੰ ਦੱਸਿਆ, ਮੈਂ ਉਹਨਾਂ ਨੂੰ ਪੁੱਛਿਆ ਵੀ ਵੀ ਕਾਰਨ ਕੀ ਆ, ਉਹ ਕਹਿੰਦੇ ਵੀ ਸਾਨੂੰ ਨਹੀਂ ਪਤਾ, ਵੀ ਅਫਸਰਾਂ ਨੂੰ ਪਤਾ ਹੋਊਗਾ, ਉਹ ਦੱਸਣਗੇ ਤੁਹਾਨੂੰ ਕਾਰਨ।
ਹੂੰ
ਮੈਂ ਕਿਹਾ ਵੀ ਸਾਡੀ ਗੱਲ ਕਰਾਓ ਕਿਸੇ ਨਾਲ, ਕੋਈ ਗੱਲਬਾਤ ਨਹੀਂ ਕਰੀ।
ਹੂੰ
ਉੱਥੇ ਜਾ ਕੇ ਜਦੋਂ ਸਾਨੂੰ ਥਾਣੇ ਦੇ ਵਿੱਚ ਜਿੱਥੇ ਆਪਣਾ ਉਹਨਾਂ ਦੀ ਵਾਕੀ ਟੋਕੀ ਵਾਲਾ ਸਿਸਟਮ ਹੁੰਦਾ, ਵਾਇਰਲੈਸ ਰੱਖੀ ਹੁੰਦੀ, ਸਾਨੂੰ ਉਸ ਕਮਰੇ ਦੇ ਵਿੱਚ ਉਹਨਾਂ ਨੇ ਬਿਠਾਤਾ। ਅਤੇ ਉੱਥੇ ਪਹਿਲਾਂ ਜਾਂਦਿਆਂ ਦੀ ਸਾਡੀ ਫੋਟੋ ਕੀਤੀ ਗਈ ਸਾਰਿਆਂ ਦੀ।
ਹੂੰ
ਮੈਂ ਉੱਥੇ ਉਹਨਾਂ ਨੂੰ ਕਿਹਾ ਵੀ ਅਸੀਂ ਕਿਹੜਾ ਕੋਈ ਚੋਰ ਆ ਜਾਂ ਅਸੀਂ ਕਿਹੜਾ ਕੋਈ ਡਾਕਾ ਮਾਰਿਆ ਹੈਗਾ।
ਹੂੰ
ਅਤੇ ਮੈਂ ਕਿਹਾ ਵੀ ਤੁਸੀਂ ਵੀ ਸਾਡੇ ਨਾਲ ਖੜ੍ਹ ਜਾਓ ਫੋਟੋ 'ਚ, ਵੀ ਤੁਹਾਡਾ ਕੀ ਪਤਾ ਕੱਲ੍ਹ ਨੂੰ ਦਓਗੇ ਅਖਬਾਰ 'ਚ ਫੋਟੋ, ਵੀ ਨਾਲ ਖੜ੍ਹੋ ਤੁਸੀਂ ਵੀ, ਜਾਂ ਕਿੱਥੇ ਸਾਡੀ ਫੋਟੋ ਦਓਗੇ। ਉਹ ਨਾਲ ਖੜ੍ਹੇ, ਉਹਨਾਂ ਨੇ ਫੋਟੋਆਂ ਕਰੀਆਂ ਸਾਡੀਆਂ ਸਾਰਿਆਂ ਦੀਆਂ। ਅਤੇ ਉਸ ਤੋਂ ਬਾਅਦ ਅਸੀਂ ਉੱਥੇ ਢਾਈ ਤੋਂ ਤਿੰਨ ਘੰਟੇ ਬੈਠੇ ਰਹੇ ਹਾਂ।
ਹੂੰ
ਤੇ ਉੱਥੇ ਮੈਨੂੰ ਐਸ ਪੀ ਸਾਹਿਬ ਦਾ ਫੋਨ ਆਉਂਦਾ, ਸ਼ਾਇਦ ਕੋਈ ਚੌਧਰੀ ਕਰਕੇ ਸੀ ਸ਼ਾਇਦ, ਇੱਦਾਂ ਉਹਨਾਂ ਨੇ ਆਪਣਾ ਨਾਮ ਦੱਸਿਆ।
ਹੂੰ।
ਅਤੇ ਉਹ ਮੈਨੂੰ ਕਹਿੰਦੇ ਵੀ ਤੁਸੀਂ ਕੌਣ ਹੋ ਜਾਂ ਕਿਵੇਂ ਆ? ਮੈਂ ਕਿਹਾ ਵੀ ਅਸੀਂ ਜਰਨਲਿਸਟ ਹਾਂ। ਉਹ ਕਹਿੰਦੇ ਵੀ ਤੁਹਾਡੇ ਚੈਨਲ, ਮੈਂ ਚੈਨਲਾਂ ਦੇ ਨਾਮ ਦੱਸੇ। ਅਤੇ ਫਿਰ ਉਦੋਂ ਬਾਅਦ ਉਹ ਕਹਿੰਦੇ ਵੀ ਸਾਨੂੰ ਆਪਦੇ I D card the photo ਭੇਜੋ।
ਹੂੰ।
ਅਸੀਂ ਵੀ ਉਹਨਾਂ ਨੂੰ ਅਸੀਂ ਕਿਹਾ ਵੀ ਸਾਡੇ ਤਾਂ ਫੋਨ ਹੀ ਇਹਨਾਂ ਕੋਲੇ ਆ।
ਹੂੰ।
ਉਹ ਕਹਿੰਦੇ ਵੀ ਕੋਈ ਨਹੀਂ, ਤੁਹਾਨੂੰ ਫੋਨ ਦੇ ਦਿੰਦੇ ਆ ਇੱਕ ਮਿੰਟ ਲਈ, ਅਤੇ ਆਪਦੀ ਫੋਟੋ ਭੇਜ ਦਿਓ ਜਾਂ I D card ਕੱਢ ਕੇ। ਅਸੀਂ ਕਿਹਾ ਵੀ ਗੱਡੀ 'ਚ ਪਏ ਆ। ਉਹ ਕਹਿੰਦੇ ਵੀ ਗੱਡੀ 'ਚੋਂ ਕੱਢ ਕੇ I D card the photo ਜਦੋਂ ਅਸੀਂ ਉਹਨਾਂ ਨੂੰ ਭੇਜੀ, ਉਦੋਂ ਬਾਅਦ ਉਹਨਾਂ ਦਾ ਕਾਲ ਆਉਂਦਾ, ਉਹ ਕਹਿੰਦੇ ਵੀ ਸੌਰੀ ਜੀ, ਕਹਿੰਦੇ ਸਾਨੂੰ ਮਿਸਅੰਡਰਸਟੈਂਡਿੰਗ ਹੋ ਗਈ ਸੀਗੀ,
ਹੂੰ।
ਕਹਿੰਦੇ ਵੀ ਕੋਈ ਨਹੀਂ, ਕਹਿੰਦੇ ਅਸੀਂ ਤੁਹਾਨੂੰ ਰਿਲੀਜ਼ ਕਰ ਦਾਂਗੇ। ਅਤੇ ਮੈਂ ਕਿਹਾ ਜੀ ਚਲੋ ਠੀਕ ਆ। ਅਤੇ ਉਦੋਂ ਮੰਨ ਕੇ ਚੱਲੋ ਵੀ ਦਸ ਮਿੰਟਾਂ ਬਾਅਦ ਹੀ ਫਿਰ ਸਾਨੂੰ ਰਿਲੀਜ਼ ਕਰ ਦਿੱਤਾ।
ਹੂੰ।
ਮੰਨ ਕੇ ਚੱਲੋ ਵੀ ਢਾਈ ਤੋਂ ਤਿੰਨ ਘੰਟੇ ਸਾਨੂੰ ਧਨੌਲੇ ਥਾਣੇ ਦੇ ਵਿੱਚ ਉੱਥੇ ਰੱਖਿਆ ਗਿਆ। ਉਸ ਤੋਂ ਬਾਅਦ ਜਦੋਂ ਅਸੀਂ ਦੁਬਾਰਾ ਫੇਰ ਅਸੀਂ, ਕਿਉਂਕਿ ਅਸੀਂ ਤਾਂ ਸੰਗਰੂਰ ਜਾਣਾ ਸੀ, ਆਪਾਂ ਤਾਂ ਆਪਦੀ ਡਿਊਟੀ ਕਰਨੀ ਆ,
ਹੂੰ। ਜੀ।
ਅਸੀਂ ਫੇਰ ਦੁਬਾਰਾ ਬੜਬੜ ਟੋਲ ਪਲਾਜ਼ੇ ਦੇ ਉੱਤੇ ਆਏ ਤਾਂ ਉਦੋਂ ਨੂੰ ਉੱਥੇ ਕਿਸਾਨਾਂ ਨੇ ਮਤਲਬ ਜਿਹੜਾ ਟੋਲ ਪਲਾਜ਼ਾ ਉਹ ਜਾਮ ਕਰਤਾ ਸੀਗਾ, ਬੰਦ ਕਰਤਾ ਸੀ, ਗੱਡੀਆਂ ਗੁੱਡੀਆਂ ਖੜ੍ਹੀਆਂ ਸੀ ਪੂਰਾ ਉੱਥੇ।
ਹੂੰ।
ਫੇਰ ਉੱਥੇ ਕਿਸਾਨਾਂ ਨੇ ਮੰਨ ਕੇ ਚੱਲੋ ਵੀ ਜਦੋਂ ਅੱਗੇ ਵਧਣ ਲੱਗੇ, ਨੌਜਵਾਨ ਹੋਰ ਵੀ ਆ ਗਏ, ਬੈਰੀਗੇਟਿੰਗ ਉਹਨਾਂ ਨੇ ਪਾਸੇ ਕਰਕੇ ਜਦੋਂ ਅੱਗੇ ਜਾ ਰਹੇ ਸੀ, ਉੱਥੇ ਜਦੋਂ ਮੁੱਠਭੇੜ ਹੋਈ, ਉੱਥੇ ਜਦੋਂ ਡਾਂਗਾਂ ਚੱਲੀਆਂ ਤਾਂ ਉਹਨਾਂ ਨੇ ਜਦੋਂ ਅਸੀਂ ਕਵਰ ਕਰ ਰਹੇ ਸੀ, ਕਿਉਂਕਿ ਉਹ ਫੋਨ ਦੇ ਵਿੱਚ ਹੀ ਸਾਰੀ ਚੀਜ਼ ਕਵਰ ਹੋਈ ਆ, ਕਿਹਨਾਂ ਨੇ ਕੀ ਕੀਤਾ, ਕਿਹਨਾਂ ਨੇ ਕੀ ਕਿਵੇਂ, ਕਿਉਂਕਿ ਕਈ ਕਿਸਾਨਾਂ ਦੇ ਗਲਾਂ ਤੋਂ ਫੜ ਕੇ ਇੱਕ ਦੋ ਮੁੰਡਿਆਂ ਦੀ ਪੱਗ ਵੀ ਲਾਹੀ ਗਈ ਉੱਥੇ।
ਪੁਲਿਸ ਵੱਲੋਂ?
ਤੇ ਹਾਂ ਹਾਂ ਪੁਲਿਸ ਵੱਲੋਂ ਉਹ ਸਾਰਾ ਉਹ ਫੋਨ ਦੇ ਵਿੱਚ ਆ। ਤੇ ਉਹ ਫਿਰ ਉਹ ਡਾਂਗ ਵੱਜੀ ਉਹ ਫੋਨ ਦੇ ਉੱਤੇ ਤੇ ਉਹ ਫੋਨ ਥੱਲੇ ਡਿੱਗ ਪਿਆ ਤੇ ਉਹਦੀ ਸਕਰੀਨ ਟੁੱਟ ਗਈ ਤੇ ਉਹ ਔਨ ਨਹੀਂ ਹੋ ਰਿਹਾ ਸੀਗਾ ਫੋਨ।
ਹੂੰ।
ਤੇ ਉਸ ਤੋਂ ਬਾਅਦ ਅਸੀਂ ਫਿਰ ਵਾਪਸ ਜਦੋਂ ਆਏ ਹਾਂ, ਸਾਡੇ ਦੋ ਸਾਥੀ ਹੋਰ, ਇੱਕ ਰਣਜੀਤ ਸਿੰਘ ਆ ਮੁੰਡਾ ਗਿੱਦੜਬਾਹੇ ਤੋਂ, ਇੱਕ ਪਰਮੀਤ ਸਿੰਘ ਜਿਹੜਾ ਮੇਰੇ ਨਾਲ ਹੀ ਕੰਮ ਕਰਦਾ, ਉਹਨਾਂ ਨੂੰ ਰਾਮਪੁਰੇ ਸਦਰ ਥਾਣੇ ਦੇ ਵਿੱਚ ਰੱਖਿਆ ਹੋਇਆ ਸੀਗਾ, ਕਿਉਂਕਿ ਉਹਨਾਂ ਨੇ ਹੀ ਸਾਡੀ ਇਨਫੋਰਮੇਸ਼ਨ ਦਿੱਤੀ ਸੀ ਲਾਈਵ ਕਰਕੇ ਮੇਰੇ ਮੇਰੇ ਵਾਲੇ ਪੇਜ ਦੇ ਉੱਤੇ।
ਹਾਂ, ਤੁਹਾਡੇ ਵਾਲੇ ਪੇਜ ਤੇ ਰਣਜੀਤ ਗਿੱਲ ਤੇ ਪਰਮੀਤ ਲਾਈਵ ਹੋਏ ਸੀ।
ਹਾਂ, ਉਹ ਐਡੀਟਰ ਲੱਗਿਆ ਵਾ ਮੁੰਡਾ ਜਿਹੜਾ ਮੇਰੇ ਨਾਲ ਕੰਮ ਕਰਦਾ, ਪਰਮੀਤ ਸਿੰਘ, ਤੇ ਉਹਨਾਂ ਨੂੰ ਵੀ ਫੜ ਲਿਆ।
ਹੂੰ।
ਫਿਰ ਅਸੀਂ ਵਾਪਸ ਇਹਨਾਂ ਕੋਲੇ ਆਏ, ਮੈਂ ਐਸ ਐਸ ਪੀ ਜਿਹੜੇ ਬਠਿੰਡਾ ਨੇ ਉਹਨਾਂ ਨਾਲ ਗੱਲਬਾਤ ਕੀਤੀ, ਉਹ ਕਹਿੰਦੇ ਵੀ ਕੋਈ ਨਹੀਂ, ਅਸੀਂ ਇਹਨਾਂ ਨੂੰ ਛੱਡ ਦਾਂਗੇ, ਕਿਉਂਕਿ ਇੱਥੇ ਰਾਮਪੁਰੇ ਸਦਰ ਥਾਣੇ ਦੇ ਵਿੱਚ ਇਕੱਲੇ ਪਰਮੀਤ ਤੇ ਰਣਜੀਤ ਨਹੀਂ ਸੀ, ਇਹਨਾਂ ਦੇ ਨਾਲ ਹੋਰ ਵੀ ਬਾਰਾਂ ਤੇਰਾਂ ਜਣੇ ਸੀ, ਕੁੱਲ ਮੈਨੂੰ ਲੱਗਦਾ ਪੰਦਰਾਂ ਪਤਾ ਨਹੀਂ ਸੋਲਾਂ ਜਣੇ ਸੀ, ਕੁਛ ਫਾਜ਼ਿਲਕਾ ਦੇ ਨੌਜਵਾਨ ਸੀ, ਕੁਛ ਹੋਰ ਏਰੀਏ ਦੇ ਨੌਜਵਾਨ ਸੀਗੇ।
ਹੂੰ।
ਪਰ ਜਦੋਂ ਅਸੀਂ ਦੁਬਾਰਾ ਬੜਬੜ ਟੋਲ ਪਲਾਜ਼ੇ 'ਤੇ ਜਾਂਦੇ ਹਾਂ ਤੇ ਉੱਥੇ ਐਸ ਪੀ ਹੁੰਦੇ ਨੇ, ਐਸ ਪੀ ਉਹ ਮੈਥੋਂ ਮਾਫੀ ਵੀ ਮੰਗਦੇ ਨੇ, ਉਹ ਵੀ ਇੱਕ ਵੀਡੀਓ ਵਾਇਰਲ ਹੋ ਰਹੀ ਆ, ਉਹ ਕਹਿੰਦੇ ਵੀ ਸਾਨੂੰ ਮਿਸਅੰਡਰਸਟੈਂਡਿੰਗ ਹੋ ਗਈ ਸੀ।
ਠੀਕ ਹੈ।
ਮੈਂ ਕਿਹਾ ਪਰ ਵੀ ਤੁਹਾਡਾ ਜਿਹੜਾ ਬਿਹੇਵੀਅਰ ਸੀ ਤੁਹਾਡੇ ਮੁਲਾਜ਼ਮਾਂ ਦਾ, ਉਹ ਵਧੀਆ ਬਿਹੇਵੀਅਰ ਨਹੀਂ ਸੀ, ਕਿਉਂਕਿ ਜਰਨਲਿਸਟ ਨੂੰ
ਜਿਹੜੇ ਛੋਟੇ ਮੁਲਾਜ਼ਮਾਂ ਦਾ ਕਹਿ ਸਕਦੇ ਹਾਂ?
ਹਾਂਜੀ ਹਾਂਜੀ ਹਾਂ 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 ਜਿਹੜੇ ਹਾਂਜੀ ਹਾਂ, ਤੇ ਜਿਹੜੇ ਮਤਲਬ ਜਰਨਲਿਸਟ ਨੂੰ ਜੇ ਤੁਸੀਂ ਇੱਦਾਂ ਰੋਕੋਗੇ ਤਾਂ ਇਹ ਕਿਵੇਂ ਕੰਮ ਚੱਲੂ?
ਛੋਟੇ ਅਹੁਦੇ ਵਾਲੇ, ਠੀਕ ਹੈ।
ਕੱਲ੍ਹ ਤਾਂ ਪੰਜਾਬ ਦੇ ਵਿੱਚ ਸਾਨੂੰ ਲੱਗਦਾ ਵੀ ਲੋਕਤੰਤਰ ਦੀਆਂ ਧੱਜੀਆਂ ਉਡਾਈਆਂ ਗਈਆਂ ਗੀਆਂ, ਲੱਗਦਾ ਨਹੀਂ ਹੈ ਹੀ ਆ, ਹਾਲੇ ਤਾਂ ਦੇਖ ਹੀ ਲਿਆ ਲੋਕਾਂ ਨੇ, ਇਕੱਲਾ ਸਾਡੇ ਨਾਲ ਨਹੀਂ ਹੋਰ ਬਹੁਤ ਸਾਰਿਆਂ ਨੂੰ, ਇਹਨਾਂ ਨੂੰ ਤੁਹਾਨੂੰ ਵੀ ਫੋਨ ਆਇਆ ਹੈਗਾ, ਹੋਰ ਬਹੁਤ ਸਾਰੇ ਲੋਕਾਂ ਨੂੰ ਜਿਹੜਾ ਡੀ ਐਸ ਪੀਆਂ ਦਾ।
ਹੂੰ। ਨਹੀਂ, ਮੇਰੇ ਤਾਂ ਘਰੇ ਵੀ ਆ ਗਏ ਸੀਗੇ ਬਾਅਦ ਦੇ ਵਿੱਚ, ਤੁਸੀਂ ਲਾਈਵ ਹੋ ਕੇ ਕਿਹਾ, ਉਦੋਂ ਬਾਅਦ ਥੋੜ੍ਹੀ ਰਿਲੈਕਸ ਹੋਏ ਆ, ਨਹੀਂ ਤਾਂ ਉਦੋਂ ਪਹਿਲਾਂ ਤਾਂ ਇਹਨਾਂ ਦਾ ਹੁੰਦਾ ਹੀ ਆ ਜਿਵੇਂ ਕਰਦੇ ਆ।
ਹਾਂ ਹਾਂਜੀ ਹਾਂ ਹਾਂਜੀ ਹਾਂ S S P D S ਪੀਆਂ ਦੇ ਕਈ ਹੋਰ ਵੀ ਪੱਤਰਕਾਰਾਂ ਨੂੰ ਜਿਹੜਾ ਫੋਨ ਕੀਤਾ ਗਿਆ ਜਾਂ ਮੈਂਟਲੀ ਜਿਹੜਾ ਇੱਕ ਮੈਂਟਲੀ ਇੱਕ ਤਰ੍ਹਾਂ ਦਾ ਹਰਾਸ ਕੀਤਾ ਜਾ ਰਿਹਾ ਹੈਗਾ।
ਹੂੰ।
ਇਹ ਹੁਣ ਪੰਜਾਬ ਸਰਕਾਰ ਸ਼ਾਇਦ ਇਹ ਦੱਸਣਾ,
ਇਹ ਪੱਤ ਪੱਤਰਕਾਰਾਂ ਦਾ ਕਿਵੇਂ ਕਹਿ ਸਕਦੇ ਆਪਾਂ, ਪੱਤਰਕਾਰਾਂ ਨੂੰ ਇੱਦਾਂ ਰੋਕਣਾ ਠੀਕ ਹੈ, ਜਾਇਜ਼ ਆ?
ਅਸੀਂ ਤਾਂ ਸਾਨੂੰ ਤਾਂ ਇਹੀ ਲੱਗ ਰਿਹਾ ਵੀ ਸ਼ਾਇਦ ਪੱਤਰਕਾਰਾਂ ਤੋਂ ਜਿਹੜੇ ਵਧੀਆ ਰਿਪੋਰਟਿੰਗ ਕਰ ਰਹੇ ਆ ਤੇ ਉਹਨਾਂ ਤੋਂ ਸ਼ਾਇਦ ਸਾਨੂੰ ਲੱਗਦਾ ਵੀ ਸਰਕਾਰ ਡਰ ਚੁੱਕੀ ਆ, ਸਰਕਾਰ ਨੂੰ ਖਤਰਾ ਲੱਗਦਾ ਹੈਗਾ।
ਹੂੰ। ਹੂੰ।
ਸਰਕਾਰ ਨੂੰ ਕਿਤੇ ਨਾ ਕਿਤੇ ਲੱਗਦਾ ਹੋਊਗਾ ਵੀ ਸਾਡੇ ਸਰਕਾਰ ਦੇ ਵਿੱਚ ਕੋਈ ਕਮੀ ਆ ਤੇ ਸਾਡੀ ਮਤਲਬ ਕੋਈ ਕਮੀਆਂ ਉਜਾਗਰ ਨਾ ਹੋਣ। ਅਸੀਂ ਤਾਂ ਇਹੀ ਇਹੀ ਇਹਦਾ ਸਿੱਟਾ ਕੱਢ ਰਹੇ ਹਾਂ। ਜਾਂ ਫਿਰ ਇਹ ਮਾਨ ਸਾਹਿਬ ਦੱਸਣ, ਮਾਨ ਸਾਹਿਬ ਗ੍ਰਹਿ ਮੰਤਰੀ ਨੇ ਪੰਜਾਬ ਦੇ, ਸੂਬੇ ਦੇ ਕਰਤਾ ਧਰਤਾ ਨੇ ਸਾਰੇ।
ਹੂੰ।
ਮਾਨ ਸਾਹਿਬ ਨੇ ਖੁਦ ਇੱਕ ਵੀਡੀਓ ਪੋਸਟ ਕੀਤੀ ਆ ਆਪਣੇ ਭਾਸ਼ਣ ਦੇ ਵਿੱਚ, ਉਹਨਾਂ ਨੇ ਕਿਹਾ ਵੀ ਲੋਕਤੰਤਰ ਆ, ਲੋਕਤੰਤਰ ਦੀਆਂ ਦੇਸ਼ ਦੇ ਵਿੱਚ ਧੱਜੀਆਂ ਉਡਾਈਆਂ ਜਾ ਰਹੀਆਂ।
ਹੂੰ। ਹੂੰ।
ਉਹਨਾਂ ਨੇ ਕਿਹਾ ਵੀ ਜਲਦੀ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਉਹ ਪੁਤਿਨ ਬਣ ਜਾਣਗੇ। ਤੇ ਸਾਨੂੰ ਤਾਂ ਇਹ ਲੱਗਦਾ ਹੈਗਾ ਵੀ ਉਹ ਤਾਂ ਪਤਾ ਨਹੀਂ ਕਦੋਂ ਬਣਨਗੇ, ਪਰ ਪੰਜਾਬ ਦਾ ਮੁੱਖ ਮੰਤਰੀ ਤਾਂ ਸ਼ਾਇਦ ਪਹਿਲਾਂ ਹੀ ਬਹੁਤ ਕੁਝ ਬਣ ਚੁੱਕਿਆ ਹੈਗਾ।
ਹੂੰ।
ਵੀ ਮੋਹਾਲੀ ਤੋਂ ਜਦੋਂ ਸ਼ੁਰੂ ਹੋ ਜਾਂਦੇ ਆ ਫਾਜ਼ਿਲਕਾ ਤੱਕ ਲੋਕਤੰਤਰ ਸ਼ਾਇਦ ਢੱਠੇ ਖੂਹ 'ਚ ਪਾ ਦਿੰਦੇ ਆ ਇਹ, ਤੇ ਜਦੋਂ ਮੋਹਾਲੀ ਤੋਂ ਚੰਡੀਗੜ੍ਹ 'ਚ ਵੜ ਜਾਂਦੇ ਆ ਉਦੋਂ ਲੋਕਤੰਤਰ ਆ।
ਹੂੰ।
ਜਦੋਂ ਮੇਅਰ ਦੀ ਚੋਣ ਹੁੰਦੀ ਆ ਚੰਡੀਗੜ੍ਹ ਦੇ ਵਿੱਚ ਉਦੋਂ ਜਿਹੜਾ ਕੁਛ ਹੁੰਦਾ ਗਾ ਉਦੋਂ ਲੋਕਤੰਤਰ ਦੀ ਹੱਤਿਆ ਹੋ ਰਹੀ ਆ। ਤੇ ਜਦੋਂ ਇੱਥੇ ਪੰਜਾਬ ਦੇ ਨੌਜਵਾਨਾਂ ਦੀਆਂ ਪੱਗਾਂ ਲਾਹੀਆਂ ਜਾਂਦੀਆਂ ਗੀਆਂ, ਪੰਜਾਬ ਦੇ ਨੌਜਵਾਨਾਂ ਨੂੰ ਡਿਟੇਨ ਕੀਤਾ ਜਾਂਦਾ, ਪੱਤਰਕਾਰਾਂ ਨੂੰ ਡਿਟੇਨ ਕੀਤਾ ਜਾਂਦਾ, ਧੱਕੇਸ਼ਾਹੀ ਕੀਤੀ ਜਾਂਦੀ ਆ, ਉਦੋਂ ਸ਼ਾਇਦ ਲੋਕਤੰਤਰ ਕਿਤੇ ਵਗ ਵੁਗ ਜਾਂਦਾ ਗਾ, ਉਦੋਂ ਪਤਾ ਨਹੀਂ ਲੋਕਤੰਤਰ ਕਿੱਥੇ ਜਾ ਚਲਾ ਜਾਂਦਾ ਗਾ।
ਹੂੰ।
ਹਾਂ, ਕੱਲ੍ਹ ਇਹ ਇੱਦਾਂ ਹੀ ਕੁਛ ਲੱਗ ਰਿਹਾ ਸੀ। ਇਹ ਤਾਂ ਜੇ ਹੁਣ ਨੌ ਹੁਣ
ਫਿਰ ਤੁਸੀਂ ਉੱਥੇ ਪਹੁੰਚ ਗਏ ਮੌਕੇ 'ਤੇ ਗਏ ਚਲੇ?
ਹਾਂਜੀ ਹਾਂ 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 ਅਸੀਂ ਸੰਗਰੂਰ ਪਹੁੰਚੇ ਹਾਂ, ਪਰ ਅਸੀਂ ਤੁਹਾਡੇ ਮਾਧਿਅਮ ਰਾਹੀਂ ਮੈਂ ਇੱਕ ਇਹ ਚੀਜ਼ ਹੋਰ ਦੱਸਣਾ ਚਾਹੁੰਦਾ ਵੀ ਜਿਹੜਾ ਕੱਲ੍ਹ ਸਾਰਾ ਸਿਸਟਮ ਹੋਇਆ ਗਾ ਚੰਡੀਗੜ੍ਹ ਸੰਗਰੂਰ ਹਾਈਵੇ ਦੇ ਉੱਤੇ, ਇਹ ਸਾਰੇ ਸਿਸਟਮ ਦਾ ਜ਼ਿੰਮੇਵਾਰ ਪੰਜਾਬ ਸਰਕਾਰ ਆ, ਇਹਦੇ 'ਚ ਕੋਈ ਦੋ ਰਾਵਾਂ ਨਹੀਂ।
ਹੂੰ।
ਨਹੀਂ, ਨੌਜਵਾਨਾਂ ਨੇ ਇੱਕ ਕਾਲ ਦਿੱਤੀ ਸੀ ਤੇ ਜਿਹੜਾ ਧਰਨੇ ਦਾ ਇੱਕ ਪ੍ਰੋਸੀਜਰ ਆ, ਇੱਕ ਜਗ੍ਹਾ ਅਲੋਟ ਹੁੰਦੀ ਆ, ਨੌਜਵਾਨਾਂ ਨੇ ਉੱਥੇ ਚਲਾ ਜਾਣਾ ਸੀ। ਮੁੱਖ ਮੰਤਰੀ ਮੁੱਖ ਮੰਤਰੀ ਦੀ ਕੋਠੀ ਅੱਗੇ ਅੱਗੇ ਦੋ ਸਾਲ ਹੋ ਗਏ, ਹਜੇ ਦੋ ਸਾਲ ਨੂੰ ਕੁਛ ਮਹੀਨਾ, ਇੱਕ ਮਹੀਨਾ ਵੀਹ ਪੱਚੀ ਦਿਨ ਹਜੇ ਪਏ ਨੇ, ਦੋ ਸਾਲ ਹੋ ਜਾਣੇ ਸਰਕਾਰ ਬਣੀ ਨੂੰ।
ਹੂੰ।
ਉੱਥੇ ਮਾਸਟਰਾਂ ਦੇ ਧਰਨੇ ਲੱਗੇ, ਉੱਥੇ ਆਂਗਣਵਾੜੀ ਵਰਕਰਾਂ ਦੇ ਧਰਨੇ ਲੱਗੇ, ਉੱਥੇ ਬੇਰੁਜ਼ਗਾਰਾਂ ਦੇ ਧਰਨੇ ਲੱਗੇ, ਉੱਥੇ ਕਿੰਨੇ ਮੁਲਾਜ਼ਮ ਜਥੇਬੰਦੀਆਂ, ਕਿਸਾਨ ਜਥੇਬੰਦੀ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਹੋਰ ਜਥੇਬੰਦੀਆਂ ਕਿੰਨੀਆਂ ਨੇ ਧਰਨੇ ਲਾਏ ਆ ਮੁੱਖ ਮੰਤਰੀ ਦੀ ਕੋਠੀ ਅੱਗੇ। ਤੇ ਉਹੋ ਜਿਹੀ ਧਰਨਾ ਇਹ ਸੀ ਉੱਥੇ ਜਿਹੜੀ ਕੱਲ੍ਹ ਉੱਥੇ ਦੋ ਵਾਰ ਤਿੰਨ ਵਾਰ ਐਸ ਐਸ ਪੀਆਂ ਨਾਲ, ਫਿਰ ਏ ਡੀ ਜੀ ਪੀ ਸਾਹਿਬ ਆਉਂਦੇ ਨੇ ਜਸਕਰਨ ਸਿੰਘ ਜੀ, ਉਹਨਾਂ ਨਾਲ ਜਿਹੜੀ ਮੀਟਿੰਗ ਹੋਈ ਆ ਉਹ ਉੱਥੇ ਵੀ ਉਵੇਂ ਹੋਣੀ ਸੀ ਮੀਟਿੰਗ।
ਹੂੰ। ਹੂੰ।
ਮਤਲਬ ਇਹ ਇੱਦਾਂ ਡਿਟੇਨ ਕੀਤਾ ਕਈ ਕਿਸਾਨ ਆਗੂਆਂ ਨੂੰ, ਕਿਵੇਂ ਉੱਥੇ ਹੰਗਾਮਾ ਕੀਤਾ ਗਿਆ, ਇੱਕ ਸੀਨ ਕ੍ਰੀਏਟ ਕੀਤਾ ਗਿਆ ਜਿਹੜਾ ਬਰਬਰ ਟੋਲ ਪਲਾਜ਼ੇ ਦੇ ਉੱਤੇ, ਫਿਰ ਮਸਤੂਆਣਾ ਸਾਹਿਬ ਜਿਹੜਾ ਸੀਨ ਕ੍ਰੀਏਟ ਕੀਤਾ ਗਿਆ, ਇਹਦੀ ਕੋਈ ਲੋੜ ਨਹੀਂ ਸੀ। ਨੌਜਵਾਨਾਂ ਨੇ ਉੱਥੇ ਜਾਣਾ ਸੀ, ਕਿਸਾਨ ਜਥੇਬੰਦੀਆਂ ਨੇ ਜਾਣਾ, ਉੱਥੇ ਵੀ ਧਰਨਾ ਲੱਗਣਾ ਸੀ, ਉੱਥੇ ਸਟੇਜ ਲੱਗਣੀ ਸੀ, ਸਾਰਾ ਅਰੇਂਜਮੈਂਟ ਹੋਣਾ ਸੀਗਾ, ਉੱਥੇ ਵੀ ਉਹੀ ਮੀਟਿੰਗਾਂ ਦਾ ਦੌਰ ਚੱਲਣਾ ਸੀਗਾ, ਮੀਟਿੰਗਾਂ ਹੀ ਹੋਣੀਆਂ ਸੀ ਨਾ, ਆਖਰਕਾਰ ਨੂੰ ਤਾਂ ਟੇਬਲ 'ਤੇ ਹੀ ਗੱਲ ਨਿਬੜਨੀ ਸੀ।
ਹੂੰ।
ਪਰ ਜਿਹੜਾ ਇਹ ਇੱਦਾਂ ਦਾ ਬਣਾਇਆ ਗਿਆ, ਸ਼ਾਇਦ ਹੋ ਸਕਦਾ ਮੁੱਖ ਮੰਤਰੀ ਕੋਈ ਸੁਨੇਹਾ ਦੇ ਦੇਣਾ ਚਾਹੁੰਦੇ ਹੋਣ ਵੀ ਅਸੀਂ ਇਸ ਹਿਸਾਬ ਦੇ ਨਾਲ ਕੋਈ ਰੰਗਲਾ ਪੰਜਾਬ ਬਣਾ ਰਹੇ ਹਾਂ, ਸ਼ਾਇਦ ਸਾਨੂੰ ਤਾਂ ਲੱਗ ਰਿਹਾ ਵੀ ਪੰਜਾਬੀਆਂ ਦੇ ਖੂਨ ਦੇ ਨਾਲ ਖੇਡ ਕੇ ਤੁਸੀਂ ਰੰਗਲਾ ਪੰਜਾਬ ਬਣਾਓਗੇ।
ਹੂੰ।
ਇਹ ਵੱਡਾ ਸਵਾਲ ਹੈ ਪੰਜਾਬ ਦੇ ਮੁੱਖ ਮੰਤਰੀ, ਪੰਜਾਬ ਦੇ ਗ੍ਰਹਿ ਮੰਤਰੀ ਨੂੰ, ਆਮ ਆਦਮੀ ਪਾਰਟੀ ਨੂੰ। ਇੱਕ ਇਹਨਾਂ ਦਾ ਜਿਹੜਾ I T wing ਆ, ਜਿਹੜੇ ਟਰੋਲ ਟਰੋਲਰ ਇਹਨਾਂ ਦਾ ਗੈਂਗ ਆ, ਸ਼ਾਇਦ ਸਾਨੂੰ ਲੱਗਦਾ ਗਾ ਵੀ ਉਹ ਵੀ ਪਤਾ ਨਹੀਂ ਕਿੱਥੋਂ ਆਏ ਨੇ, ਪਤਾ ਨਹੀਂ ਪੰਜਾਬ ਦੇ, ਸਾਨੂੰ ਤਾਂ ਲੱਗਦਾ ਹੀ ਨਹੀਂ ਵੀ ਉਹ ਜੰਮੇ ਜਾਏ ਨੇ ਵੀ ਜਿਹੜੇ ਇੱਦਾਂ ਟਰੋਲਿੰਗ ਕਰ ਰਹੇ, ਉਹਨਾਂ ਨੂੰ ਦਿਖ ਨਹੀਂ ਰਿਹਾ ਵੀ ਪੰਜਾਬ ਦਾ ਨੌਜਵਾਨ ਸੜਕਾਂ ਦੇ ਉੱਤੇ ਰੋਲ ਰਿਹਾ ਹੈਗਾ। ਅਸੀਂ ਕਿਸੇ ਦਾ ਅਸੀਂ ਇਹ ਵੀ ਨਹੀਂ ਕਹਿੰਦੇ ਵੀ ਅਸੀਂ ਕੋਈ ਅਸੀਂ ਸਰਟੀਫਿਕੇਟ ਨਹੀਂ ਦਿੱਤਾ ਵੀ Bhana sidhu ਹੀ ਸਹੀ ਆ ਜਾਂ ਭਗਵੰਤ ਮਾਨ ਹੀ ਗਲਤ ਆ।
ਹੂੰ
ਨਾ ਅਸੀਂ ਭਗਵੰਤ ਮਾਨ ਨੂੰ ਗਲਤ ਕਹੀਏ, ਨਾ ਭਗਵੰਤ ਮਾਨ ਨੂੰ ਸਹੀ ਕਹੀਏ, ਪਰ ਅਸੀਂ ਜਿਹੜੀ ਗੱਲ ਗਰਾਊਂਡ ਦੇ ਉੱਤੇ ਹੋ ਰਹੀ ਆ, ਜੇ ਉਹ ਗਲਤ ਹੋ ਰਹੀ ਆ ਤਾਂ ਅਸੀਂ ਉਹਦਾ ਵਿਰੋਧ ਕਰਾਂਗੇ। ਜੇ ਭਗਵੰਤ ਮਾਨ ਸਹੀ ਕਰੂਗਾ ਤਾਂ ਅਸੀਂ ਭਗਵੰਤ ਮਾਨ ਦੇ ਹੱਕ 'ਚ ਵੀ ਖੜਾਂਗੇ, ਪਰ ਜੇ Bhana sidhu ਗਲਤ ਕਰੂ, ਅਸੀਂ ਭਾਨੇ ਸਿੱਧੂ ਦਾ ਵੀ ਵਿਰੋਧ ਕਰਾਂਗੇ, ਉਹਦੀ ਗੱਲ ਅਸਲੀਅਤ ਦਿਖਾਵਾਂਗੇ ਲੋਕਾਂ ਨੂੰ ਆਪਦੇ ਮਾਧਿਅਮ ਰਾਹੀਂ।
ਹੂੰ
ਜੇ ਉਹ ਸਹੀ ਕਰੂ ਤਾਂ ਉਹਦੀ ਸਹੀ ਗੱਲ ਵੀ, ਉਹਦੀ ਪਿੱਠ ਵੀ ਅਸੀਂ ਕਹਾਂਗੇ ਵੀ ਆਹ ਕੰਮ ਵਧੀਆ ਹੋਇਆ, ਆਹ ਕੰਮ ਮਾੜਾ ਹੋਇਆ। ਪਰ ਜੇ ਇਹੋ ਜਿਹਾ ਕੱਲ੍ਹ ਕੁਛ ਹੋਇਆ, ਇਹ ਤਾਂ ਅਸੀਂ ਜਿਹੜੀ ਆਪਾਂ ਤਾਂ ਪੂਰੇ ਮਤਲਬ ਸ਼ਬਦਾਂ ਦੇ ਵਿੱਚ, ਸਖਤ ਸ਼ਬਦਾਂ ਦੇ ਵਿੱਚ ਇਹਦੀ ਨਿੰਦਿਆ ਕਰਦੇ ਹਾਂ। ਪੂਰਾ ਸ਼ਰਮਨਾਕ ਕੱਲ੍ਹ ਹੋਇਆ ਗਾ, ਡੈਮੋਕ੍ਰੇਸੀ ਦੀਆਂ ਧੱਜੀਆਂ ਉਡਾਈਆਂ ਗਈਆਂ।
ਹੂੰ ਲੋਕਾਂ ਦਾ ਰੋਹ ਕਿਵੇਂ ਸੀਗਾ?
ਲੋਕਾਂ ਲੋਕਾਂ ਦਾ ਲੋਕਾਂ ਦਾ ਰੋਹ ਬਹੁਤ ਗੁੱਸੇ ਦੇ ਵਿੱਚ ਸੀ। ਅਸੀਂ ਤੁਹਾਨੂੰ ਮੈਂ ਦੱਸ
ਇੱਕ ਉਹ ਗ੍ਰੰਥੀ ਸਿੰਘ ਦੀ ਜਿਹੜੀ ਤੁਸੀਂ ਵੀਡੀਓ ਕੀਤੀ ਹੈ, ਕੁੱਟਮਾਰ ਹੋਣੀ ਸ਼ਰਾਬ ਪੀ ਕੇ, ਜੋ ਦੱਸ ਰਹੇ ਸੀ ਕੁਛ।
ਹਾਂ ਉਹ ਹਾਂ ਉਹ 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 ਦੇਖੋ, ਉਹ ਮਾਨਸਾ ਜ਼ਿਲ੍ਹੇ ਦਾ ਇੱਕ ਪਿੰਡ ਆ ਫੱਤੋ ਫੱਤਾ ਫੱਤਾ ਮਾਣੂਕੇ ਕਰਕੇ ਇੱਦਾਂ ਦਾ ਕੋਈ ਪਿੰਡ ਆ ਉਹ।
ਹੂੰ
ਉਹਨਾਂ ਨੂੰ ਬੋਹੇ ਦਾ ਜਿਹੜਾ ਐਸ ਐਚ ਓ ਉੱਥੇ ਜਾਂਦਾ ਹੈਗਾ, ਬੋਹੇ ਥਾਣੇ ਦਾ, ਉੱਥੇ ਪ੍ਰਸ਼ਾਦਾ ਤਿਆਰ ਹੋ ਰਿਹਾ ਸੀਗਾ ਉਹਨਾਂ ਨੂੰ।
ਹੂੰ ਹੂੰ ਇਸੇ ਧਰਨੇ ਲਈ।
ਹਾਂ, ਇਸੇ ਧਰਨੇ ਲਈ ਇੱਕ ਦਿਨ ਪਹਿਲਾਂ ਦੀ ਗੱਲ ਆ, ਦੋ ਵਜੇ ਉੱਥੇ ਜਾਂਦੇ ਨੇ, ਫੇਰ ਹੱਥ ਨੇ ਜਾਂਦੇ ਨੇ, ਇੱਕ ਬੰਦੇ ਨੂੰ ਲੱਭ ਰਹੇ ਸੀ ਉਹ, ਸ਼ਾਇਦ ਉੱਥੇ ਬਾਬਾ ਕੋਈ ਜਸਵਿੰਦਰ ਸਿੰਘ ਨੇ, ਜਿਹੜੇ ਜਿਹਨਾਂ ਦੀ ਮੈਂ ਇੰਟਰਵਿਊ ਕਰੀ ਉਹਨਾਂ ਨੂੰ ਲੱਭ ਰਹੇ ਸੀ।
ਹੂੰ ਹੂੰ
ਉੱਥੇ ਜਾਂਦੇ ਨੇ, ਦਾਰੂ ਉਹਨਾਂ ਦੀ ਪੀਤੀ ਹੁੰਦੀ ਆ, ਗੁਰੂ ਘਰ ਦੇ ਵਿੱਚ ਐਂਟਰੀ ਹੁੰਦੀ ਆ, ਉੱਥੇ ਉਹਨਾਂ ਦੀ ਕੁੱਟਮਾਰ ਹੁੰਦੀ ਆ ਥਾਣੇ 'ਚ ਲਿਆ ਕੇ, ਹਨਾ। ਫੇਰ ਪਿੰਡ ਸਾਰਾ ਧਰਨਾ ਲਾਉਂਦਾ, ਫੇਰ ਉਹਨਾਂ ਨੂੰ ਛੁਡਾਇਆ ਜਾਂਦਾ।
ਹੂੰ
ਮਤਲਬ ਇਹ ਕਿਹੋ ਜਿਹੀ ਡੈਮੋਕ੍ਰੇਸੀ ਆ, ਕੀ ਇਹ ਬੇਅਦਬੀ ਨਹੀਂ? ਮੈਂ ਤਾਂ ਕਹਿਣਾ ਵੀ ਸ਼੍ਰੋਮਣੀ ਕਮੇਟੀ ਨੂੰ ਇਹ 'ਤੇ ਐਕਸ਼ਨ ਲੈਣਾ ਚਾਹੀਦਾ ਸਾਰੀ ਗੱਲ ਦੇ ਉੱਤੇ, ਉੱਥੇ ਪੜਤਾਲ ਕਰਕੇ ਇਹਨਾਂ ਦੇ ਐਸ ਜੀ ਪੀ ਸੀ ਮੈਂਬਰ ਦੀ ਡਿਊਟੀ ਲੱਗਣੀ ਚਾਹੀਦੀ ਹੈ, ਕਮੇਟੀ ਬਣਾ ਕੇ ਤੇ ਐਕਸ਼ਨ ਹੋਣਾ ਚਾਹੀਦਾ ਪੂਰਾ ਵੱਡਾ, ਤੇ ਉਹਨੂੰ ਸਸਪੈਂਡ ਕਰਾਉਣਾ ਚਾਹੀਦਾ ਇਹੋ ਜਿਹੇ ਅਫਸਰ ਨੂੰ।
ਹੂੰ
ਹਾਂ, ਜਿਹੜਾ ਇਹੋ ਜਿਹੀ ਕਾਰਵਾਈ ਹੁੰਦੀ ਆ, ਸਾਰੇ ਉੱਥੇ ਜਿਹੜੇ ਜਿੰਨੇ ਸਿਪਾਹੀ ਆ ਜਾਂ ਜਿਹੜਾ ਨੇ ਕੁੱਟਮਾਰ ਕੀਤੀ ਆ, ਸਾਰਿਆਂ ਨੂੰ ਸਸਪੈਂਡ ਕਰਨਾ ਚਾਹੀਦਾ। ਇਹ ਤਾਂ ਸ਼੍ਰੋਮਣੀ ਕਮੇਟੀ ਨੂੰ ਵੀ ਇੱਥੇ ਵੱਡਾ ਸਵਾਲ ਆ ਵੀ ਉਹ ਭਾਈ ਇਹ ਗੱਲ ਹੋਈ ਆ ਤੇ ਤੁਸੀਂ ਆਪਦੇ ਧਿਆਨ 'ਚ ਲੈ ਕੇ ਆਓ ਤੇ ਤੁਸੀਂ ਕਿਸੇ ਦੀ ਡਿਊਟੀ ਲਾਓ, ਆਪਦੀ ਕਮੇਟੀ ਬਣਾਓ ਦੋ ਮੈਂਬਰੀ, ਤੇ ਇੱਕ ਦੋ ਦਿਨਾਂ 'ਚ ਫੈਸਲਾ ਲਓ। ਇਹ ਤਾਂ ਬਹੁਤ ਮਤਲਬ ਇਹ ਇਹਦਾ ਬੇਅਦਬੀ ਹੋ ਗਈ ਨਾ, ਦਾਰੂ ਪੀ ਕੇ ਕੋਈ ਜਾਂਦਾ ਹੈਗਾ ਤੇ ਉੱਥੋਂ ਇਹੋ ਜਿਹੀ ਗੁੰਡਾਗਰਦੀ ਕਰਦਾ ਆ ਪੁਲਿਸ।
ਹੂੰ ਤੇ ਜਿਹੜਾ ਉੱਥੇ ਫਿਰ ਲਾਸਟ ਤੇ ਨਿਬੜ ਗਿਆ, ਦਸ ਤਰੀਕ ਨੂੰ ਛੱਡਣ ਦੀ ਗੱਲ ਹੋਈ।
ਹਾਂਜੀ ਹਾਂ, ਲਾਸਟ ਦੇ ਉੱਤੇ ਬਸ ਹਾਂ ਇਹਨਾਂ ਦਾ ਹਾਂ ਛੇ ਦਿਨਾਂ ਦਾ ਦਸ ਤਰੀਕ ਦਾ ਟਾਈਮ ਲਿਆ ਹੈਗਾ, ਸੋਮਵਾਰ ਤੋਂ ਲੈ ਕੇ ਤੇ ਛੇ ਦਿਨਾਂ ਦਾ ਟਾਈਮ ਲਿਆ ਹੈਗਾ। ਬਾਕੀ ਉਹਨਾਂ ਨੇ ਕਿਹਾ ਵੀ ਜਿਹੜਾ ਨੁਕਸਾਨ ਹੋਇਆ ਹੈਗਾ ਉਹ ਚੀਜ਼ਾਂ ਦੀ ਭਰਪਾਈ ਹੋਊਗੀ ਜਿਹੜੇ ਡਿਟੇਨ ਕੀਤੇ।
ਤੁਹਾਡੇ ਮੋਬਾਇਲ ਦੀ ਵੀ ਗੱਲ ਹੋ ਰਹੀ ਸੀ ਕਿ ਰਤਨਦੀਪ ਦਾ ਮੋਬਾਇਲ ਟੁੱਟਿਆ, ਭਰਪਾਈ ਕਰਨਗੇ।
ਹਾਂਜੀ ਹਾਂ ਹਾਂਜੀ ਹਾਂਜੀ ਚਲੋ ਉਹ ਤਾਂ ਉਹਨਾਂ ਨੇ ਕਿਸਾਨ ਆਗੂਆਂ ਕੋਲ ਉੱਥੇ ਗੱਲ ਪਹੁੰਚੀ ਸੀ, ਉਹਨਾਂ ਨੇ ਉੱਥੇ ਮੈਨੂੰ ਮਿਲ ਗਏ ਸੀਗੇ, ਉਹਨਾਂ ਨੇ ਮੈਨੂੰ ਪੁੱਛਿਆ ਵੀ ਇਹ ਸਾਡੇ ਕੋਲੇ ਗੱਲ ਆਈ ਹੈ, ਇਹ ਹੋਈ ਆ, ਮੈਂ ਉਹਨਾਂ ਨੂੰ ਕਹਿਤਾ ਸੀ ਤੇ ਉਹਨਾਂ ਨੇ ਨੋਟ ਕਰ ਲਿਆ ਤੇ ਉਹ ਕਹਿੰਦੇ ਵੀ ਸਾਨੂੰ ਮੋਬਾਇਲ ਦੀਆਂ ਫੋਟੋਆਂ ਚਾਹੀਦੀਆਂ ਜਿਹੜੀਆਂ ਟੁੱਟਿਆ ਵਾ, ਉਹ ਅਸੀਂ ਫੋਟੋਆਂ ਦਿੱਤੀਆਂ ਸੀ। ਚਲੋ ਉਹਨਾਂ ਨੇ ਉੱਥੇ ਗੱਲ ਰੱਖੀ ਹੋਣੀ ਆ ਕਿਉਂਕਿ ਕਈਆਂ ਦੇ ਟਰੈਕਟਰਾਂ ਦਾ ਵੀ ਸ਼ਾਇਦ ਨੁਕਸਾਨ ਹੋਇਆ ਹੈਗਾ, ਉੱਥੇ ਗੱਲਾਂ ਰੱਖੀਆਂ ਹੋਣੀਆਂ ਗੀਆਂ।
ਤੇ ਉਹ ਚਲੋ ਆਪਾਂ ਨੂੰ ਜਾਣਦੇ ਸੀ ਤਾਂ ਉੱਥੇ ਬਾਈ ਨੇਮ ਉਹਨਾਂ ਨੇ ਉੱਥੇ ਗੱਲ ਲਿਖ ਲਈ।
ਹੂੰ
ਤੇ ਇੱਕ ਜਿਹੜੇ ਮੁੰਡੇ ਜਿਹੜੇ ਡਿਟੇਨ ਕੀਤੇ ਹੋਏ ਆ ਉਹਨਾਂ ਨੂੰ ਛੱਡਣ ਦੀ ਗੱਲ ਹੋਈ ਸੀ ਤੁਰੰਤ, ਉਹ ਮੈਨੂੰ ਲੱਗਦਾ ਸਾਰੀ ਛੱਡ ਤੇ ਕੋਈ ਇੱਕਾ ਦੁੱਕਾ ਸ਼ਾਇਦ ਹੋ ਸਕਦਾ ਕੋਈ ਰਹਿ ਗਿਆ ਹੋਊ, ਹਜੇ ਤੱਕ ਤਾਂ ਕੋਈ ਖਬਰ ਆਈ ਨਹੀਂ। ਜੇ ਕੋਈ ਰਹੂਗਾ ਤਾਂ ਫਿਰ ਉਹ ਕਿਸਾਨ ਜਥੇਬੰਦੀਆਂ ਕੋਲੇ ਹੁਣ ਹੈਗਾ ਲਿਖਤ ਆਰਡਰ, ਦੇਖੋ ਫਿਰ ਅੱਗੇ ਕੀ ਹੁੰਦਾ।
ਹੂੰ ਇਹ ਹੀ ਜੇ ਗੱਲ ਪਹਿਲਾਂ ਹੋ ਜਾਂਦੀ, ਕੱਲ ਸਵੇਰੇ ਐਲਾਨ ਕਰ ਦਿੰਦੇ ਵੀ ਦਸ ਤਰੀਕ ਤੱਕ ਛੱਡ ਦਿਆਂਗੇ ਭਾਈ, ਵੀ ਨਾ ਇਕੱਠ ਕਰੋ ਜਾਂ ਤੁਸੀਂ ਇਦਾਂ ਨਾ ਹਨਾ ਵੀ ਹੁੱਲੜਬਾਜੀ ਨਾ ਹੋ ਜੇ, ਨੁਕਸਾਨ ਨਾ ਹੋ ਜੇ।
ਹਾਂਜੀ ਹਾਂਜੀ ਹਾਂ ਜੇ
ਬਾਏ ਚਾਂਸ ਜੇ ਕੱਲ ਨੂੰ ਦੋ ਚਾਰ ਨੌਜਵਾਨ ਇੱਧਰਲੇ ਉੱਧਰਲੇ ਕਿਸੇ ਦਾ ਨੁਕਸਾਨ ਹੋ ਜਾਂਦਾ, ਕਿਉਂਕਿ ਭੀੜ ਦਾ ਕੋਈ ਰੂਪ ਨਹੀਂ ਹੁੰਦਾ ਤੇ ਭੀੜ ਦਾ ਕੋਈ ਹਮਲਾ ਕਰਨ ਲੱਗਿਆ ਦੇਖਦੀ ਨਹੀਂ ਕਿੰਦੇ ਤੇ ਹੋ ਰਿਹਾ। ਹੋਣਾ ਤਾਂ ਪੰਜਾਬ ਦਾ ਨੁਕਸਾਨ ਹੀ ਹੋਈ ਸੀ।
ਹਾਂਜੀ ਹਾਂਜੀ ਹਾਂ ਬਿਲਕੁਲ ਬਿਲਕੁਲ। ਜੇ ਉੱਥੇ ਵੀ ਚਲੋ ਜੇ ਨਹੀਂ ਵੀ ਪੁਲਿਸ ਨੇ ਐਲਾਨ ਕਰਨਾ ਸੀ ਦਸ ਤਰੀਕ ਤੱਕ ਦਾ, ਉੱਥੇ ਲੋਕਾਂ ਨੇ ਸ਼ਾਂਤਮਈ ਪ੍ਰੋਟੈਸਟ ਹੀ ਕਰਨਾ ਸੀ। ਅੱਗੇ ਕਿਹੜਾ ਮੁੱਖ ਮੰਤਰੀਆਂ ਦੇ ਘਰਾਂ ਦੇ ਬਾਹਰ ਧਰਨੇ ਨਹੀਂ ਲੱਗੇ, ਬਾਦਲ ਪਿੰਡ ਅੱਗੇ ਧਰਨਾ ਲੱਗਿਆ ਹੀ ਰਹਿੰਦਾ ਸੀਗਾ, ਜਾਂ ਪਟਿਆਲੇ ਜਦੋਂ ਕੈਪਟਨ ਅਮਰਿੰਦਰ ਸਿੰਘ ਸੀ ਧਰਨਾ ਲੱਗਿਆ ਰਹਿੰਦਾ ਸੀ, ਚਰਨਜੀਤ ਸਿੰਘ ਚੰਨੀ ਚਮਕੌਰ ਸਾਹਿਬ ਧਰਨਾ ਲੱਗਿਆ ਰਹਿੰਦਾ ਸੀ। ਤੇ ਇਹ ਕੋਈ ਨਵੀਂ ਨਹੀਂ, ਤੇ ਇਹਨਾਂ ਦੀ ਸਰਕਾਰ 'ਚ ਵੀ ਧਰਨੇ ਲੱਗੇ ਰਹੇ ਆ। ਵੀ ਇਹਨਾਂ ਨੇ ਕੋਈ ਇਹ ਨਹੀਂ ਸੀ ਭਗਵੰਤ ਮਾਨ ਦੇ ਘਰੇ ਉੱਥੇ ਵੜ ਜਾਣਾ ਸੀ ਲੋਕਾਂ ਨੇ।
ਤੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਵੀ ਕੱਲ੍ਹ ਤਾਂ ਗਰਮ ਹੋਏ ਬੈਠੇ ਸੀ, ਕਹਿੰਦੇ ਯਾਰ ਕੀ
ਹਾਂ ਉਹਨਾਂ ਨੇ ਵੀ ਇੱਥੇ ਆਉਣਾ ਸੀ, ਉਹਨਾਂ ਨੂੰ ਵੀ ਡਿਟੇਨ ਕੀਤਾ ਗਿਆ, ਹਾਂ ਨਜ਼ਰਬੰਦ ਕੀਤਾ ਗਿਆ ਉਹਨਾਂ ਨੂੰ।
ਹਾਂ ਵੀ ਉਹ ਉਹ ਤਾਂ ਇੱਕ ਮੁੱਖ ਮੰਤਰੀ ਰਹਿ ਚੁੱਕੇ, ਚੁਣੇ ਹੋਏ ਸੀਗੇ।
ਹਾਂ
ਇਹ ਲੱਗਦਾ ਨਹੀਂ ਕਿ ਇਹ ਤਾਂ ਬਹੁਤ ਧੱਕਾ ਹੋ ਗਿਆ ਚਲ ਆਮ ਲੋਕਾਂ ਨੂੰ, ਜਿਨ੍ਹਾਂ ਨੂੰ ਰੋਕਿਆ ਉਹਨਾਂ ਨੂੰ ਲੱਗਿਆ ਵੀ ਕੋਈ ਗਲਤ ਨਾ ਕਰ ਦੇਣ। ਉਹ ਤਾਂ ਮੁੱਖ ਮੰਤਰੀ ਸਮਝਦਾਰ ਸੁਲਝੇ ਹੋਏ ਸੀ, ਵੀ ਉਹਨਾਂ ਨੂੰ ਰੋਕਣਾ ਬਾਹਲਾ ਗਲਤ ਨਹੀਂ ਹੋ ਗਿਆ?
ਹਾਂ ਹਾਂ ਪੂਰੀ ਗਲਤ ਆ, ਪੱਤਰਕਾਰਾਂ ਨੂੰ ਤੇ ਕਿਸੇ ਐਂ ਬਸਿੰਦਿਆਂ ਨੂੰ ਜਿਹੜਾ ਰੋਕਣਾ ਗਾ ਇਹ ਤਾਂ ਪੂਰਾ ਗਲਤ ਹੀ ਆ ਨਾ। ਇਹ ਤਾਂ ਫਿਰ ਸ਼ਾਇਦ ਇਹੀ ਬਦਲਾਅ ਆ ਪੰਜਾਬ ਦੇ ਵਿੱਚ, ਜਿਹੜਾ ਨਵਾਂ ਬਦਲਾਅ ਆ ਇਹੀ ਆ।
ਹੂੰ ਠੀਕ ਹੈ ਰਤਨ, ਧੰਨਵਾਦ ਤੁਹਾਡਾ ਧਾਲੀਵਾਲ ਸਾਹਿਬ ਜਾਣਕਾਰੀ ਰੱਖਣ ਲਈ।
ਹਾਂਜੀ ਠੀਕ ਹੈ ਜੀ, ਧੰਨਵਾਦ।
ਮੈਂ ਚਾਹੁੰਦਾ ਸੀਗਾ ਕਿ ਇਹ ਚੀਜ਼ ਨੂੰ ਸਾਂਝਾ ਕੀਤਾ ਜਾਵੇ ਸਾਰਿਆਂ ਤੱਕ। ਧੰਨਵਾਦ, ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ।
ਹਾਂਜੀ ਹਾਂਜੀ ਧੰਨਵਾਦ ਜੀ, ਧੰਨਵਾਦ ਧੰਨਵਾਦ।